ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਆਪਾਂ ਪਹਿਲਾਂ ਵੀ ਇੱਥੇ ਕਈ ਵੀਡੀਓ ਬਣਾਈਆਂ ਨੇ, ਤੁਸੀਂ ਬਹੁਤ ਪਿਆਰ ਦਿੱਤਾ। ਇਹ ਮੇਰੇ ਬ੍ਰਦਰ ਆ, ਕਜ਼ਨ ਭਰਾ ਆ ਮੇਰਾ, ਇਹਦਾ ਕਾਰਾਂ ਦਾ ਕੰਮ ਕਰਦਾ। ਜੌਹਲ ਕਾਰ ਪੁਆਇੰਟ malaud ਥਾਣੇ ਦੇ ਆਪੋਜੀਟ ਦੀ ਸਾਹਮਣੇ ਦੁਕਾਨ ਆ। ਤੇ ਜਾਨੀ ਘਰੋਂ ਇਹ ਕੰਮ ਤਾਂ ਇੱਥੇ ਲਿਆਂਦਾ ਕਿਉਂਕਿ ਘਰੋਂ ਕਈ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਸੀ, ਬੰਦੇ ਕਹਿੰਦੇ ਵੀ ਤੁਸੀਂ ਬਾਹਰ ਕਰੋ ਕੰਮ। ਤੇ ਜਿੰਨੀਆਂ ਵੀ ਗੱਡੀਆਂ ਨੇ ਇੱਥੇ, ਇਹ ਬੰਦਾ ਜੈਨੂਅਨ ਕੰਮ ਕਰਦਾ, ਨਾਲੇ ਸਾਰੀਆਂ ਗੱਡੀਆਂ ਵਧੀਆ ਲੈ ਕੇ ਆਉਂਦਾ, ਕੋਈ ਐ ਨਹੀਂ ਵੀ ਖੜਕੀ ਹੋਈ ਆ। ਇਹਦੇ ਕੋਲ ਡੀਲਰ ਵਾਲਾ ਕੰਮ ਨਹੀਂ ਹੈਗਾ। ਜਾਨੀ ਜਿਹੜਾ ਬੰਦਾ ਇੱਕ ਵਾਰ ਗੱਡੀ ਲੈ ਕੇ ਉਹ ਮੁੜ ਕੇ ਆਪਦੇ ਰਿਸ਼ਤੇਦਾਰਾਂ ਨੂੰ, ਹੋਰ ਯਾਰਾਂ ਮਿੱਤਰਾਂ ਨੂੰ ਵੀ ਗੱਡੀ ਦਵਾਉਂਦਾ। ਰੇਟ ਤਾਂ ਤੁਹਾਨੂੰ ਪਤਾ, ਜਿਹੋ ਜਿਹੀ ਗੱਡੀ ਹੁੰਦੀ ਉਹੋ ਜਿਹਾ ਉਹਦਾ ਰੇਟ ਹੁੰਦਾ। ਤੇ ਤੁਹਾਨੂੰ ਆਪਾਂ ਸਾਰੀਆਂ ਗੱਡੀਆਂ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਕਿੱਦਾਂ ਦੀ ਗੱਡੀ ਦੀ ਕੰਡੀਸ਼ਨ ਆ, ਕਿੱਦਾਂ ਦੇ ਟਾਇਰਾਂ ਦੀ ਕੰਡੀਸ਼ਨ ਆ, ਕਿੱਦਾਂ ਉਹਦਾ ਅੰਦਰੋਂ ਇੰਟੀਰੀਅਰ ਆ, ਤੇ ਨਾਲੇ ਦੱਸਾਂਗੇ ਕੱਲੀ ਕੱਲੀ ਗੱਡੀ ਦਾ ਰੇਟ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜਿਹੜਾ ਸਬਸਕ੍ਰਾਈਬ ਕਰਕੇ ਆਊਗਾ ਉਹਨੂੰ 10,000 ਦਾ ਡਿਸਕਾਊਂਟ ਮਿਲੂਗਾ। ਨਾਲੇ ਆਪਾਂ ਨੂੰ ਫੇਸਬੁੱਕ ਤੇ ਫੋਲੋ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ, ਵੀਡੀਓ ਆਪਣੀ ਦਿਖਾਊਗਾ ਇਹਨੂੰ ਸਮਰ ਨੂੰ। ਮਿਲਦੇ ਹਾਂ ਸਮਰ ਵੀਰ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਵਧੀਆ ਚੱਲੀ ਜਾਂਦਾ ਕੰਮ?
ਹਾਂਜੀ ਹਾਂ, ਮਿਹਰ ਆ ਵੀਰੇ ਬਾਬੇ ਦੀ।
ਹਾਂ, ਤੇ ਆਹ ਦਰਸ਼ਕੋ ਇਹਦਾ ਬੋਰਡ ਆ, ਉੱਪਰ ਨੰਬਰ ਲਿਖੇ ਹੋਏ ਨੇ ਤੁਸੀਂ, ਉਦਾਂ ਆਪਾਂ ਨੰਬਰ ਵਿੱਚ ਵੀ ਪਾ ਦਾਂਗੇ। ਤੇ ਉਹ ਸਾਹਮਣੇ ਥਾਣਾ, ਥਾਣਾ ਦੇ ਆਪੋਜੀਟ ਯਾਨੀ ਇਹਦੀ ਦੁਕਾਨ ਆ, malaud, ਜ਼ਿਲ੍ਹਾ ਲੁਧਿਆਣਾ। ਤੇ ਆਪਾਂ ਸਟਾਰਟ ਕਰਦੇ ਹਾਂ। ਆਪਾਂ ਦਰਸ਼ਕਾਂ ਨੂੰ ਦੱਸਣਾ, ਤੁਹਾਨੂੰ ਪਹਿਲਾਂ ਪਤਾ ਹੀ ਹੈ ਤੈਨੂੰ ਵੀ ਕੀ ਕੰਡੀਸ਼ਨ ਆ, ਕਿੱਦਾਂ ਟਾਇਰਾਂ ਦੀ ਕੰਡੀਸ਼ਨ ਆ। ਤੇ ਜੇ ਆਪਾਂ ਗੱਲ ਕਰੀਏ ਇਹ ਜਿਹੜੀ ਗੱਡੀ ਆ, ਇਹ ਪਹਿਲਾਂ ਕਿੰਨੇ ਮਾਡਲ ਆ ਇਹ?
ਇਹ ਵੀਰ ਜੀ ਅਲਟੋ ਆ, 2022 ਮਾਡਲ, VXI optional ਆ, ਟੌਪ ਮਾਡਲ ਆ ਇਹ।
ਅੱਛਾ, ਟੌਪ ਮਾਡਲ ਅਲਟੋ ਆ,
ਹਾਂਜੀ ਹਾਂਜੀ ਹਾਂ, ਦੋ ਏਅਰ ਬੈਗਾਂ ਵਾਲੀ।
ਦੋ ਏਅਰ ਬੈਗਾਂ ਵਾਲੀ।
ਹਾਂਜੀ ਹਾਂ।
ਤੇ ਮਾਡਲ ਕਿੰਨੇ ਆ?
ਇਹ 2022 ਆ ਜੀ।
2022 ਮਾਡਲ ਆ ਜੀ। ਆਪਾਂ ਟਾਇਰਾਂ ਦੀ ਗੱਲ ਕਰੀਏ ਸਮੇਂ ਕਿੰਨੇ ਕੁ ਪਰਸੈਂਟ ਟਾਇਰ ਨੇ ਇਹਦੇ?
ਟਾਇਰ ਨਵੇਂ ਆ ਜੀ।
ਟਾਇਰ ਨਵੇਂ ਆ ਨਾ?
ਹਾਂਜੀ ਹਾਂ, 22 ਮਾਡਲ ਆ ਜੀ, ਫਸਟ ਓਨਰ ਆ, ਫੁੱਲ ਇੰਸ਼ੋਰ ਹੈ।
ਹਾਂ ਹਾਂ, ਫੁੱਲ ਇੰਸ਼ੋਰ ਆ। ਤੇ ਦਰਸ਼ਕੋ ਦੇਖ ਸਕਦੇ ਹੋ ਤੁਸੀਂ, ਗੱਡੀ ਬਿਲਕੁਲ ਸਾਫ਼ ਪਈ ਆ।
ਹਾਂਜੀ ਹਾਂ,
ਆਪਾਂ ਤੁਹਾਨੂੰ ਦੋਨੋਂ ਸਾਈਡ ਤੇ ਘੁੰਮ ਕੇ ਦਿਖਾ ਦਿੰਦੇ ਆ।
ਬੰਪਰ ਟੂ ਬੰਪਰ ਓਰੀਜਨਲ ਆ ਵੀਰੇ।
ਅੱਛਾ, ਯਾਨੀ ਪੈਨ ਕੋਈ ਟਚਿੰਗ ਫਚਿੰਗ ਪੂਰਾ ਨਹੀਂ ਹੋਈ ਹੋਈ ਹੈ।
ਨਹੀਂ ਜੀ, 36,000 ਕਿਲੋਮੀਟਰ ਸਰਵਿਸ ਰਿਕਾਰਡ ਚੱਲੀ ਹੈ।
36,000 ਕਿਲੋਮੀਟਰ, 36,000 ਕਿਲੋਮੀਟਰ ਤਾਂ ਕੁਝ ਵੀ ਨਹੀਂ ਹੁੰਦਾ।
ਹਾਂਜੀ ਹਾਂ, ਏਜੰਸੀ ਰਿਕਾਰਡ ਆ ਵੀਰੇ, ਬੰਦਾ ਰਿਕਾਰਡ ਕਢਾ ਸਕਦਾ।
ਇਹ ਤਾਂ ਦਰਸ਼ਕੋ ਤੁਹਾਨੂੰ ਦੱਸ ਦਈਏ ਵੀ ਇੱਥੇ ਕੋਈ ਝੂਠ ਬੋਲਣ ਵਾਲਾ ਤਾਂ ਕੰਮ ਹੈ ਹੀ ਨਹੀਂ। ਪਹਿਲਾਂ ਕੰਮ ਅਸੀਂ ਘਰੇ ਕਰਦੇ ਹੁੰਦੇ ਸੀ ਤੇ ਫਿਰ ਬੰਦਿਆਂ ਨੇ ਕਿਹਾ ਵਿੱਚ ਵੀ ਤੁਸੀਂ ਕੰਮ ਬਾਹਰੇ ਜਾ ਕੇ ਸਟਾਰਟ ਕਰੋ।
ਇਹ ਟੌਪ ਮਾਡਲ ਆ ਵੀਰੇ, ਮਿਊਜ਼ਿਕ ਸਿਸਟਮ ਕੰਪਨੀ ਵਾਲਾ।
ਹਾਂ ਹਾਂ,
ਹਾਂਜੀ, ਦੋ ਏਅਰ ਬੈਗ ਆ ਜਾਂਦੇ ਨੇ।
ਠੀਕ ਹੈ।
ਹਾਂਜੀ ਹਾਂ,
ਆਹ ਦੇਖ ਲਓ ਦਰਸ਼ਕੋ ਤੁਸੀਂ, ਵਿੱਚੋਂ ਵੀ ਐਨ ਪੂਰੀ ਪਈ ਆ।
ਸਾਫ ਗੱਡੀ ਜਿਹਦੀ ਹੈਗੀ ਤੇ ਯਾਨੀ ਸਾਂਭ ਕੇ ਰੱਖੀ ਹੋਈ ਸੀ ਇਹ। ਇਹ ਕਿਹੜੇ ਮੰਨ ਲਾ ਨਾਂ ਕਹਿੰਦੇ ਆ?
ਪਹਿਲੇ ਹੈ ਜੀ, ਫਸਟ ਓਨਰ ਹੈ ਵੀਰੇ।
ਫਸਟ ਓਨਰ ਹੀ ਆਇਆ।
ਹਾਂਜੀ ਹਾਂ।
ਠੀਕ ਆ, ਠੀਕ ਆ। ਤੇ ਜੇ ਆਪਾਂ ਗੱਲ ਕਰੀਏ, ਟਾਇਰ ਵੀ ਇਹਦੇ 50% ਪਏ ਆ ਨਾ ਵਧੀਆ?
ਨਹੀਂ ਨਹੀਂ ਵੀਰੇ, 80-90 ਪੈਸੇ ਟਾਇਰ ਨੇ।
ਹਾਂ, 80-90 ਪੈਸੇ ਆ। ਥੋੜੇ ਜਿਹਾ ਪਾਣਾ ਜੇ ਮੀਂਹ ਪੈ ਗਿਆ ਦਰਸ਼ਕੋ, ਉਹਦੇ ਕਰਕੇ ਥੋੜਾ ਜਿਹਾ ਫਰਕ ਲੱਗਦਾ।
ਹਾਂਜੀ ਹਾਂ।
ਨਹੀਂ, 80-90 ਪੈਸੇ ਪਏ ਆ।
ਹਾਂਜੀ ਹਾਂ।
ਹਾਂ, ਤੇ ਜੇ ਆਪਾਂ ਗੱਲ ਕਰੀਏ, ਜੇ ਕਿਸੇ ਵੀਰ ਨੇ ਆਪਣੇ ਨੇ ਲੈਣੀ ਹੋਵੇ, ਭਰਾ ਨੇ, ਤੇ ਆਪਣਾ ਕੀ ਪ੍ਰਾਈਸ ਰੱਖਿਆ ਹੋਇਆ ਇਹਦਾ?
ਵੀਰੇ ਦੀ 4 ਲੱਖ ਰੁਪਈਆ ਡਿਮਾਂਡ ਆ, ਬਾਕੀ ਮਾੜਾ ਮੋਟਾ ਮੌਕੇ ਤੇ ਕਰ ਲਾਂਗੇ, ਵਿੱਚ ਆਰਸੀ ਟਰਾਂਸਫਰ ਕਰਾ ਕੇ ਦੇਵਾਂਗੇ।
ਠੀਕ ਆ।
ਹਾਂਜੀ, 1 ਸਾਲ ਦਾ ਪੂਰਾ ਫੁੱਲ ਇੰਸ਼ੋਰ ਪਿਆ ਇਹਦਾ।
ਇੱਕ ਪੂਰਾ ਪਿਆ 900।
ਹਾਂਜੀ, ਜ਼ੀਰੋ ਡੀਪ ਆ ਵੀਰੇ, ਬੰਪਰ ਟੂ ਬੰਪਰ ਇੰਸ਼ੋਰ ਆ।
ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਦੇਖ ਲਓ ਦਰਸ਼ਕੋ, ਵੀਰ ਕਹਿੰਦਾ ਕਿੰਨਾ ਰੇਟ ਦੱਸਿਆ?
4 ਲੱਖ ਰੁਪਈਆ ਵੀਰੇ।
4 ਲੱਖ ਰੁਪਏ ਦਾ ਰੇਟ ਆ।
ਹਾਂਜੀ
ਤੇ ਬਾਕੀ ਚਲੋ ਮੌਕੇ ਤੇ ਹੋ ਜਾਂਦੇ ਹੁੰਦੀ ਆ ਡੀਲ।
ਹਾਂਜੀ।
ਤੇ ਗੱਡੀ ਪੂਰੀ ਵਧੀਆ ਸਾਫ ਆ, ਜੈਨੂਅਨ ਬੰਦਾ ਤੇ ਜੈਨੂਅਨ ਕੰਮ ਆ। ਤੇ ਉਦੋਂ ਅੱਗੇ ਚੱਲਦੇ ਆ ਆਪਾਂ, ਗੱਡੀ ਖੜੀ ਆ ਆਪਣੇ ਕੋਲ।
ਇਹ ਸਵਿਫਟ ਆ ਵੀਰੇ।
ਸਵਿਫਟ ਖੜੀ ਆ। ਆ ਦੇਖ ਲਓ ਪਹਿਲਾਂ ਤੁਸੀਂ।
ਹਾਂਜੀ ਹਾਂ। 2013 ਮਾਡਲ ਆ, LDI ਆ। ਹਾਂਜੀ
ਅੱਛਾ, ਇੱਕ ਮਿੰਟ, ਆਪਾਂ ਮਾੜੀ ਜਿਹੀ ਦਿਖਾ ਦਈਏ ਦਰਸ਼ਕਾਂ ਨੂੰ। 2013 ਮਾਡਲ ਆ, LDI ਆ।
ਹਾਂਜੀ।
ਤੇ ਇਹਦੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਇਹਦੇ ਪਏ ਨੇ ਵੀਰੇ 70 ਕੁ ਪੈਸੇ।
ਹਾਂ, 70 ਪੈਸੇ ਟਾਇਰ ਪਿਆ ਦਰਸ਼ਕੋ ਇਹਦੇ।
ਹਾਂਜੀ ਹਾਂ।
ਤੇ ਗੱਡੀ
ਬੰਪਰ ਟੂ ਬੰਪਰ ਓਰੀਜਨਲ ਆ ਵੀਰੇ।
ਬੰਪਰ ਟੂ ਬੰਪਰ ਓਰੀਜਨਲ ਆ।
ਹਾਂ, ਇੱਕ ਵੀ ਪੀਸ ਨੂੰ ਪੇਂਟ ਨਹੀਂ ਹੈਗਾ, ਇੱਕ ਵੀ ਪੀਸ ਨੂੰ ਚਾਬੀ ਨਹੀਂ ਲੱਗੀ।
ਅੱਛਾ, ਯਾਨੀ ਇਹ ਵੀ ਓਕਣੇ ਸਾਫ ਆ ਪੂਰੀ ਗੱਡੀ ਦਰਸ਼ਕੋ।
ਹਾਂਜੀ ਹਾਂ। ਹਾਂਜੀ ਹਾਂ, 92,000 ਚੱਲੀ ਆ ਵੀਰੇ, ਸਰਵਿਸ ਰਿਕਾਰਡ।
ਠੀਕ ਆ, 92,000 ਕਿਲੋਮੀਟਰ ਚੱਲੀ ਹੋਈ ਆ ਭਰਾਵੋ, ਸਰਵਿਸ ਰਿਕਾਰਡ ਦੇ ਵਿੱਚ।
ਹਾਂਜੀ ਹਾਂ। ਹਾਂਜੀ।
ਤੇ ਗੱਲ ਕਰੀਏ ਮਾਡਲ ਦੀ, ਕਿੰਨਾ ਮਾਡਲ ਆ?
ਇਹ 13 ਮਾਡਲ ਆ ਜੀ, ਸੈਕੰਡ ਓਨਰ ਆ।
13 ਮਾਡਲ ਆ, ਸੈਕੰਡ ਓਨਰ ਆ।
ਸੈਕੰਡ, ਹਾਂਜੀ, ਐਂਡਰੋਇਡ ਪਲੇਅਰ 10 ਇੰਚੀ ਲੱਗਿਆ ਹੋਇਆ
ਆ ਦੇਖੋ ਤੁਸੀਂ ਗੱਡੀ ਵਿੱਚ ਮੈਂ ਤੁਹਾਨੂੰ ਬਹਿ ਕੇ ਵੀ ਦਿਖਾ ਦਿੰਦਾ, ਐਨ ਪੂਰੀ ਫੀਲਿੰਗ ਆਉਂਦੀ ਆ। ਦੇਖੋ ਸਕਰੀਨ ਲੱਗੀ ਹੋਈ ਆ ਐਨ ਕਿ ਘੈਂਟ ਆ। ਯਾਨੀ ਇੱਥੇ ਬਾਈ ਇਹ ਨਹੀਂ ਹੈਗਾ ਵੀ ਡੀਲਰਾਂ ਵਾਂਗੂ ਚਮਕਾ ਕੇ ਗੱਡੀ ਵੇਚ ਦੇਣੀ ਆ, ਨਾ ਨਾ, ਜਿਹੜੀ ਗੱਡੀ ਦੇ
ਵੀਰੇ। ਜੇ ਕੋਈ ਪੀਸ ਪੇਂਟ ਹੋਣ ਵਾਲਾ ਉਹ ਆਪਾਂ ਕਰਵਾ ਕੇ ਨਹੀਂ ਦਿੰਦੇ, ਉਦਾਂ ਹੀ ਦਵਾਂਗੇ।
ਤੇ ਨਾਲੇ ਇੰਜਣ ਗੇਅਰ ਦੀਆਂ ਓਕੇ ਨੇ ਗੱਡੀਆਂ ਇਹ ਸਾਰੀਆਂ ਹੀ।
ਇਹ ਤਾਂ ਜਮੇ ਨਵੀਂ ਆ ਭਰਾ, ਟੋਟਲੀ ਓਰੀਜਨਲ, ਸਾਲ ਦਾ ਇੰਸ਼ੋਰ ਪੂਰਾ।
ਮੈਂ ਆਪਾਂ ਉਹੀ ਦਰਸ਼ਕਾਂ ਨੂੰ। ਅੱਛਾ,
ਹਾਂਜੀ ਹਾਂ, ਸੈਕੰਡ ਓਨਰ ਆ, ਨਾਮ ਕਰਾ ਕੇ ਦਵਾਂਗੇ 3,15,000 ਚ।
ਹਾਂ, ਠੀਕ ਆ। 3,15,000 ਰੁਪਈਆ ਰੇਟ ਆ ਇਹਦਾ ਤੇ 2016 ਮਾਡਲ ਆ ਨਾ, ਤੇ ਸੌਰੀ 13 ਮਾਡਲ ਆ।
13 13 ਵੀਰੇ,
ਤੇ ਆਹ ਦੇਖ ਲਓ ਤੁਸੀਂ, ਬੰਪਰ ਟੂ ਬੰਪਰ ਐ ਨਵੀਂ ਗੱਡੀ ਪਈ ਆ, ਬਹੁਤ ਵਧੀਆ। ਤੇ ਹੁਣ ਇਹਦਾ ਇੱਕ ਵਾਰ ਪ੍ਰਾਈਸ ਫੇਰ ਦੱਸ ਦੇ ਕਿੰਨੇ ਚ ਦੇਣੀ ਆ।
ਇਹ 3,15,000 ਚ ਵੀਰੇ ਨਾਮ ਕਰਾ ਕੇ।
3,15,000 ਦੇ ਵਿੱਚ ਨਾਮ ਕਰਾ ਕੇ ਗੱਡੀ ਦਊਗਾ ਜੀ ਇਹ ਵੀਰ ਮੇਰਾ।
ਹਾਂਜੀ।
ਤੇ ਕਿਉਂਕਿ ਆਪਾਂ ਗੱਡੀ ਜਿਹੜੀ ਵੀ ਦਿੰਨੇ ਆ ਨਾਮ ਕਰਾ ਕੇ ਹੀ ਦਿੰਨੇ ਆ, ਬਿਨਾਂ ਨਾਮ ਕਰਾਏ ਨਹੀਂ ਦਿੰਦੇ।
ਐਫੀਡੇਵਿਟ ਤੇ ਨਹੀਂ ਗੱਡੀ ਦਿੰਦੇ ਵੀਰੇ, ਜੇ ਐਫੀਡੇਵਿਟ ਤੇ ਆਪਾਂ ਉਹ ਲੈਂਦੇ ਵੀ ਨਹੀਂ।
ਹਾਂ,
ਹਾਂਜੀ ਹਾਂ, ਜੇ ਆਪਾਂ ਨੂੰ ਕੋਈ ਦੇਣ ਆਉਂਦਾ ਗੱਡੀ, ਜੇ ਬੰਦੇ ਦੇ ਨਾਮ ਨਹੀਂ ਹੈਗੀ ਫੇਰ ਨਹੀਂ ਆਪਾਂ ਲੈਂਦੇ।
ਅੱਛਾ, ਨਾ ਲੈਂਦੇ ਆ ਨਾ ਦਿੰਨੇ ਆ। ਠੀਕ ਆ,
ਹਾਂ, ਜਿਹਦੇ ਨਾਮ ਗੱਡੀ ਆ ਉਹ ਲਵਾਂਗੇ, ਨਾਮ ਕਰਾ ਕੇ ਦਵਾਂਗੇ।
ਠੀਕ ਆ।
ਹਾਂਜੀ ਹਾਂ, ਨਾਮ ਕਰਾਏ ਬਿਨਾਂ ਗੱਡੀ ਨਹੀਂ ਦਿੰਦੇ।
ਤੇ ਆਹ ਖੜੀ ਆ ਫੀਗੋ ਦਰਸ਼ਕੋ,
ਇਹ ਫੀਗੋ ਵੀਰੇ 12 ਮਾਡਲ ਆ।
2012 ਮਾਡਲ ਆ। ਤੁਸੀਂ ਇੱਕ ਵਾਰ ਹਾਲਤ ਦੇਖ ਲਓ।
ਹਾਂਜੀ, ਟਾਇਰ ਨਵੇਂ ਨੇ ਚਾਰੇ ਗੱਡੀ ਦੇ ਕੰਟੀਨੈਂਟਲ ਦੇ।
ਅੱਛਾ, ਚਾਰੋਂ ਟਾਇਰ ਨਵੇਂ ਆ।
ਹਾਂਜੀ ਹਾਂ, ਟਾਇਰ ਚਾਰੇ ਨਵੇਂ ਨੇ ਵੀਰੇ।
ਆ ਦੇਖ ਲਓ ਦਰਸ਼ਕੋ ਤੁਸੀਂ, ਆਪਾਂ ਤੁਹਾਨੂੰ ਜਿੰਨੇ ਦੱਸਾਂਗੇ ਉਨੇ ਹੋਣਗੇ, ਜਾਨੀ ਆਪਾਂ ਇਹ ਨਹੀਂ ਹੈਗਾ ਵੀ ਇੱਕ ਵੀ ਗੱਲ ਝੂਠ ਬੋਲਦੇ ਆ ਵਿੱਚ। ਤੇ 2012 ਮਾਡਲ ਆ ਤੇ ਇਹਦੇ ਥੋੜੀ ਬਹੁਤੀ ਟੱਚਿੰਗ ਹੋਈ ਹੋਈ ਹੈ ਨਾ,
ਹਾਂਜੀ, ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਆ ਵੀਰੇ।
ਹਾਂ ਮਾੜਾ ਮੋਟਾ ਚਲੋ ਰੰਗ ਹੁਣ ਉਤਰੇ ਜਾਂਦਾ, 2012 ਮਾਡਲ ਵੀ ਹੈ ਕਿ ਨਹੀਂ?
ਹਾਂਜੀ,
ਹਾਂ ਤੇ ਟਾਈਮ ਤੇ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਉਂਦੇ ਆ ਦਰਸ਼ਕੋ, ਦੇਖ ਲਓ ਤੁਸੀਂ।
ਸੈਕੰਡ ਓਨਰ ਆ।
ਠੀਕ ਆ। ਤੇ ਜਿਹੜੀ ਫਿਗੋ ਗੱਡੀ ਆ ਪੂਰੀ ਜੰਮ ਕੇ ਚੱਲਣ ਵਾਲੀ ਗੱਡੀ ਆ, ਮੈਂ ਆਪ ਖੁਦ ਰੱਖੀ ਆ।
ਹਾਂਜੀ ਹਾਂ, ਇੰਜਣ ਗੇਅਰ ਦੀ ਪੂਰੀ ਓਕੇ ਆ ਵੀਰੇ।
ਠੀਕ ਆ।
ਹਾਂਜੀ ਹਾਂ।
ਯਾਨੀ ਜਿਹੜੇ ਕਹਿੰਦੇ ਨੇ ਵੀ ਇਹਦਾ ਸਪੇਅਰ ਪਾਰਟ ਬਹੁਤ ਹੀ ਮਹਿੰਗਾ, ਬਹੁਤ ਹੀ ਮਹਿੰਗਾ, ਦਰਸ਼ਕੋ ਇੰਨਾ ਮਹਿੰਗਾ ਵੀ ਨਹੀਂ ਹੈਗਾ। ਮੈਂ ਖੁਦ ਆਪਣੀ ਗੱਡੀ ਤੇ ਪਵਾਉਂਦਾ ਰਿਹਾ, ਯਾਨੀ ਬਹੁਤ ਵਧੀਆ ਗੱਡੀ ਆ ਇਹ। ਮੈਂ ਖੁਦ ਆਪ 4 ਸਾਲ ਗੱਡੀ ਚਲਾਈ ਆ ਇਹ, ਬੜੀ ਮਜ਼ਬੂਤ ਭਾਰੀ ਗੱਡੀ ਆ। 12-13 ਕੁਇੰਟਲ ਦੀ ਇਹਦਾ weight ਆ ਤੇ 1395 ਖਮਨੀ 99 ਸੀਸੀ ਦਾ ਇਹਦਾ ਇੰਜਣ ਆ।
ਹਾਂਜੀ ਹਾਂ,
ਹਾਂ, ਤੇ ਉਧਰ ਚੋਂ ਵੀ ਦਿਖਾ ਦਈਏ ਆਪਾਂ, 2012 ਮਾਡਲ ਆ,
ਸੈਕੰਡ ਓਨਰ ਆ ਵੀਰੇ।
ਸੈਕੰਡ ਓਨਰ ਆ, ਆਹ ਦੇਖ ਸਕਦੇ ਆ ਤੁਸੀਂ।
ਹਾਂਜੀ,
ਤੇ ਇਹ ਆਪਾਂ ਕਿੱਥੇ ਤੱਕ ਦੇਣੀ ਆ?
ਇਹ ਵੀਰੇ 1,45,000 ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ।
1,45,000 ਡਿਮਾਂਡ ਆ ਤੇ ਬਾਕੀ ਮੌਕੇ ਤੇ ਹੋ ਜੂਗੀ।
ਹਾਂਜੀ ਹਾਂ। ਹਾਂਜੀ, ਬਾਕੀ ਮੌਕੇ
ਤੇ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਤੇਰੇ ਭਰਾ ਦੀ,
ਉਹਨੂੰ ਵੀਰੇ 10,000 ਡਿਸਕਾਊਂਟ ਆ।
10,000 ਦਾ ਡਿਸਕਾਊਂਟ ਦੇਵੇਗਾ।
ਹਾਂਜੀ ਹਾਂ, 10,000।
ਲੈ ਦਰਸ਼ਕੋ, ਐਤਕੀ ਦਾ ਵੀਰੇ ਨੇ ਨੱਕੇ ਤੋੜਤੇ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਸਬਸਕ੍ਰਾਈਬ ਕਰਕੇ ਆਊਗਾ, ਫੇਸਬੁੱਕ ਤੇ ਆਪਣਾ ਫਾਲੋ ਕਰੂਗਾ ਤੇ YouTube ਤੇ ਸਬਸਕ੍ਰਾਈਬ ਕਰਕੇ ਇਹਨਾਂ ਨੂੰ ਦਿਖਾਊਗਾ ਆ ਕੇ ਕਿ ਨਹੀਂ, ਉਹਨੂੰ 10,000 ਦਾ ਡਿਸਕਾਊਂਟ ਦਊਗੀ।
ਹਾਂਜੀ ਹਾਂਜੀ, 20 ਬੰਦਿਆਂ ਨੂੰ ਸ਼ੇਅਰ ਕੀਤੀ ਹੋਵੇ ਵੀਡੀਓ, ਆਪਾਂ ਨੂੰ ਦਿਖਾ ਦੇਵੇ ਮੈਂ 20 ਬੰਦਿਆਂ ਨੂੰ ਸ਼ੇਅਰ ਕੀਤੀ ਆ, 10,000 ਰੁਪਇਆ ਡਿਸਕਾਊਂਟ ਦਵਾਂਗੇ ਆਪਾਂ।
ਹਾਂ, ਫਾਲੋ ਕਰਿਆ ਆਪਾਂ ਨੂੰ YouTube ਤੇ ਤੇ Facebook ਤੇ ਸਬਸਕ੍ਰਾਈਬ ਕਰਿਆ, 10,000 ਦਾ ਡਿਸਕਾਊਂਟ ਦਊਗਾ।
ਹਾਂਜੀ,
ਇਹ ਬੰਦਾ ਝੂਠ ਬੋਲਣ ਵਾਲਾ ਨਹੀਂ ਹੈਗਾ, ਅਸੀਂ ਇਕੱਠੇ ਹੀ ਖੇਡੇ ਬੜੇ ਆ। ਤੇ ਹੁਣ ਆਪਾਂ ਚੱਲਦੇ ਆ ਪਰਲੀ ਸਾਈਡ, ਉਧਰ ਵੀ ਆਪਣੀਆਂ ਗੱਡੀਆਂ ਖੜੀਆਂ ਨੇ। ਤੇ ਮਾੜਾ ਜਿਹਾ ਹੋਤੀ ਤੇ ਆਹ ਖੜੀ ਆ ਦਰਸ਼ਕੋ ਜਨ
ਇਹ ਡੀਜ਼ਲ ਆ ਜੀ, 2006 ਮਾਡਲ,
2006 ਮਾਡਲ ਡੀਜ਼ਲ ਆ ਤੇ ਅਲਾਏ 26 ਤੱਕ ਪਾਸ ਆ, ਅਲਾਏ ਲੱਗੇ ਹੋਏ ਆ।
26 ਤੱਕ ਪਾਸ ਆ।
ਹੈ
ਹਾਂਜੀ, ਇੱਕ ਜੋੜਾ ਨਵਾਂ ਟਾਇਰਾਂ ਦਾ, ਜੋੜਾ 30 ਕੁ ਪੈਸੇ ਹੀ ਆ।
ਇੱਕ ਜੋੜਾ ਨਵਾਂ ਤੇ ਇੱਕ ਜੋੜਾ 30 ਪੈਸੇ ਆ।
ਹਾਂਜੀ, ਹਾਂਜੀ, ਇੱਕ ਜੋੜਾ 30 ਕੁ ਪੈਸੇ ਆ।
ਠੀਕ ਆ। ਤੇ ਦਰਸ਼ਕੋ ਦੇਖ ਲਓ, ਇੰਜਣ ਗੇਅਰ ਦੀ ਓਕੇ ਆ।
ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਫੁੱਲ ਗਾਰੰਟੀ ਆ ਵੀਰੇ ਇੰਜਣ ਗੇਅਰ ਦੀ, ਲਿਖ ਕੇ ਦੇ ਦਾਂਗੇ 6 ਮਹੀਨੇ ਦੀ।
ਫਿਗੋ ਦੀ, ਫਿਗੋ ਦੀ ਵੀ ਫੁੱਲ ਗਾਰੰਟੀ, ਇਹਦੀ ਵੀ ਫੁੱਲ ਗਾਰੰਟੀ, ਕਿਉਂਕਿ ਦੋਏ ਡੀਜ਼ਲ ਗੱਡੀਆਂ ਨੇ ਇਹ।
ਫੀਗੋ ਦੀ ਵੀ ਫੁੱਲ ਗਾਰੰਟੀ ਆ ਵੀਰੇ। ਹਾਂਜੀ ਹਾਂਜੀ
ਅਗਲਾ ਕਹਿੰਦਾ ਵੀ ਫੋਰਡ ਦਾ ਇੰਜਣ ਖਰਾਬ ਹੋ ਜਾਂਦਾ, ਤੇ ਆਪਾਂ ਉਹੀ ਕਹਿੰਦੇ ਵੀ ਬਾਈ ਕਹਿੰਦਾ ਫਿਗੋ ਦੀ ਵੀ ਉਹ ਖੜੀ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ।
ਹਾਂਜੀ ਹਾਂ,
ਗੱਡੀ ਇੱਥੇ ਕੋਈ ਵੀ ਹੋਊਗੀ ਇੰਜਣ ਗੇਅਰ ਦੀ ਓਕੇ ਹੋਊਗੀ। ਤੇ ਇਹਦਾ ਆਪਣਾ ਕਿੱਥੇ ਤੱਕ ਡਿਮਾਂਡ ਆ?
ਇਹ ਵੀਰੇ 85,000 ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ।
ਹਾਂ, 85,000 ਰੁਪਿਆ ਡਿਮਾਂਡ ਆ ਦਰਸ਼ਕੋ। ਅਸਲੀ ਤਾਂ ਮੌਕੇ ਤੇ ਚੌਕਾ ਲੱਗਦਾ ਹੁੰਦਾ। ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ,
ਜ਼ੋਰ ਦੀ ਖਿੱਚ ਦਿਓ।
ਆਹ ਦੇਖੋ ਤੁਸੀਂ, ਐਨ ਵਧੀਆ ਗੱਡੀ ਪਈ ਆ, ਡੀਜ਼ਲ ਗੱਡੀ ਆ ਜਨ। ਨਾਲੇ
ਐਵਰੇਜ ਬਹੁਤ ਆ ਵੀਰੇ, ਮੋਟਰਸਾਈਕਲ ਦੇ ਰੇਟ 'ਚ ਪੈਂਦੀ ਹੈ ਤਾਂ 30 ਦੀ ਐਵਰੇਜ ਆ ਇਹਦੀ।
ਉਹੀ ਗੱਲ ਹੈ, ਤਾਂ ਮਿਲਦੀਆਂ ਨਹੀਂ ਜਿਹੜੇ ਲੱਭਦੇ ਨੇ ਬੰਦਿਆਂ ਨੂੰ, ਮਿਲਦੀਆਂ ਨਹੀਂ ਹੈਗੀਆਂ ਗੱਡੀਆਂ ਇਹ।
ਹਾਂਜੀ ਹਾਂ। ਹਾਂਜੀ ਹਾਂ।
ਤੇ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾਉਂਦੇ ਆ, ਇਧਰੋਂ ਉਧਰੋਂ ਤਾਂ ਚਲੋ ਆਪਾਂ ਗੱਡੀਆਂ ਅੰਦਰ ਖੜੀਆਂ ਦੀ। ਆ ਦੇਖ ਲਓ, PB 599501 ਇਹਦਾ ਨੰਬਰ ਆ, ਨੰਬਰ ਵੀ ਘੈਂਟ ਆ। ਹਾਂਜੀ ਸੰਮੇ, ਗੱਲ ਕਰੀਏ ਅੱਗੇ ਆਪਾਂ, ਉਸ ਤੋਂ ਅੱਗੇ ਕਿਹੜੀ ਖੜੀ ਆ ਇਹ?
ਇਹ ਵੀਰੇ ਆਲਟੋ ਆ, K10 VXI।
Alto K10 VXI।
ਹਾਂਜੀ ਹਾਂ, ਇਹ 2003 ਮਾਡਲ ਆ ਵੀਰੇ, ਜਿਵੇਂ ਕਹਿੰਦੇ ਲੋਕਲ ਚਲਾਉਣ ਨੂੰ ਲੈਣੀ ਆ।
ਤੇ ਹਾਂ, 2003 ਮਾਡਲ ਆ ਇਹ ਹੈ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ, ਇੱਕ ਤਾਂ ਦਰਸ਼ਕੋ ਰੋਡ ਬਹੁਤ ਚੱਲਦਾ ਤੇ ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਨਵੇਂ ਆ। ਹਾਂਜੀ, ਚਾਰੇ ਟਾਇਰ ਜਮਾ ਨਵੇਂ ਆ, ਚਾਰ ਸਿਲੰਡਰੀ ਆ ਇਹ, ਪਾਵਰ ਵਿੰਡੋਆਂ, ਪਾਵਰ ਸਟੀਅਰਿੰਗ।
ਠੀਕ ਆ,
ਹਾਂਜੀ ਹਾਂ, ਮਾੜੀ ਮੋਟੀ ਟੱਚਿੰਗ ਆ, ਮੇਜਰ ਕੋਈ ਨਹੀਂ ਲੱਗੀ ਹੋਈ ਵੀਰੇ।
ਠੀਕ ਆ।
ਹਾਂਜੀ ਹਾਂ।
ਦਰਸ਼ਕੋ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ, ਇੱਧਰ ਜੀ ਐ ਗੇੜਾ ਦੇ ਦਿੰਨੇ ਆ। ਮਾੜਾ ਮੋਟਾ ਚਲੋ ਸਕ੍ਰੈਚ ਪੈ ਜਾਂਦੇ ਨੇ, ਇਹ ਤਾਂ ਉਹ ਕੰਪਾਊਂਡ ਕਰਾ ਦੇਵੇ, ਉਤਰ ਜਾਂਦੇ ਨੇ ਕਿ ਨਹੀਂ।
ਹਾਂਜੀ ਹਾਂ।
ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ, ਪਿੱਛੇ ਵੀ ਦੇ ਲਓ, ਲੱਗਿਆ ਆ ਵਾਈਪਰ ਲੱਗਿਆ ਆ, ਟੌਪ ਮਾਡਲ ਆ ਨਾ ਮੇਰਾ।
ਹਾਂਜੀ, ਟੌਪ ਮਾਡਲ ਆ ਜੀ।
ਹਾਂ ਹਾਂ, ਤੇ
ਨੰਬਰ ਵਧੀਆ, 6001 ਨੰਬਰ ਆ।
ਹਾਂ ਨੰਬਰ ਵੀ ਘੈਂਟ ਵਾਲਾ, ਕਿਉਂ 6001 ਨੰਬਰ ਕੋਕਾ ਹੀ ਆ ਇਹਦਾ, ਚਾਰੇ ਟਾਇਰ ਨਵੇਂ। ਤੇ ਇਹ ਕਿੰਨੇ ਮਾਡਲ ਆ?
ਇਹ ਵੀਰੇ 3 ਮਾਡਲ ਆ।
ਤਿੰਨ ਮਾਡਲ ਆ।
ਹਾਂਜੀ।
ਤੇ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾ ਦਈਏ, ਕੋਈ ਬੰਦਾ ਆਪਾਂ ਨੂੰ ਐ ਨਾ ਕਹੇ ਵੀ ਸਾਨੂੰ ਇੱਕ।
ਏਸੀ, ਹੀਟਰ, ਇੰਜਨ ਗੇਅਰ ਸਾਰਾ ਓਕੇ ਆ।
ਸੁਣ ਲਓ ਦਰਸ਼ਕੋ, ਏਸੀ, ਹੀਟਰ, ਇੰਜਨ ਗੇਅਰ ਦੀ ਓਕੇ ਗੱਡੀ ਆ। ਯਾਨੀ ਯਾਰ ਮਾੜੀ ਤਾਂ ਦਰਸ਼ਕੋ ਲੈ ਕੇ ਹੀ ਨਹੀਂ ਆਉਂਦੇ ਆਪਾਂ, ਨਾ ਮਾੜੇ ਥਾਵੇਂ ਆਪਾਂ ਵੀਡੀਓ ਬਣਾਉਣ ਜਾਂਦੇ ਆਪਾਂ। ਤੁਹਾਨੂੰ ਦੱਸ ਦਈਏ ਵੀ ਐਵੇਂ ਜਣੇ ਖਣੇ ਦੇ ਆਪਾਂ ਵੀਡੀਓ ਬਣਾਉਣ ਚਲੇ ਜਾਂਦੇ ਆ, ਨਾ ਜਿੱਥੇ ਵਧੀਆ ਕੰਮ ਹੋਊਗਾ ਉੱਥੇ ਆਪਾਂ ਵੀਡੀਓ ਬਣਾਉਣ ਜਾਂਦੇ ਆ। ਤੇ ਇਹ ਆਪਾਂ ਨੂੰ ਕਿੱਥੇ ਤੱਕ ਮਿਲ ਜੂਗੀ ਸੰਮੀ?
ਇਹ 65,000 ਦੀ ਦੇ ਦਾਂਗੇ ਵੀਰੇ, 65,000 ਦੀ।
ਹੈ 65,000 ਦੀ ਦਰਸ਼ਕੋ, ਆਹ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂ।
ਬਾਕੀ ਤੁਹਾਨੂੰ ਡਿਸਕਾਊਂਟ ਮਿਲ ਜੂਗਾ ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪਾਂ ਨੂੰ ਲਾਈਕ ਫੋਲੋ ਕਰਕੇ ਆਊਗਾ, ਦਿਖਾਊਗਾ ਵੀਰ ਨੂੰ, ਤਾਂ ਡਿਸਕਾਊਂਟ ਤੁਹਾਨੂੰ ਮਿਲ ਜੂਗਾ। ਤੇ ਉਸ ਤੋਂ ਅੱਗੇ ਆ ਜਾਂਦੀ ਆ ਸਵਿਫਟ ਡਿਜ਼ਾਇਰ ਹੈ ਨਾ,
ਹਾਂਜੀ, ਇਹ VXI ਆ ਵੀਰੇ, 2010 ਮਾਡਲ ਆ,
VXI 2010 model, ਪੈਟਰੋਲ ਆ।
petrol ਆ ਵੀਰੇ ਇਹ। ਹਾਂਜੀ ਹਾਂ।
ਠੀਕ ਆ, ਠੀਕ ਆ
ਇੰਜਨ ਗੇਅਰ ਦੀ ਪੂਰੀ ਓਕੇ ਆ।
ਜੀ ਜੀ।
ਹਾਂਜੀ ਹਾਂ।
ਆ ਨੰਬਰ ਦੇਖ ਲਓ, ਨੰਬਰ ਵੀ ਘੈਂਟ ਆ। ਠੀਕ ਆ, ਹਿਸਾਬ ਨਾਲ ਇਹਦੇ ਟਾਇਰਾਂ ਦੀ ਕੰਡੀਸ਼ਨ ਕਿੱਦਾਂ ਸੰਮੀ?
ਟਾਇਰ ਵੀਰੇ ਹੈਗੇ ਨੇ ਇਹਦੇ 50-60 ਕੁ ਪੈਸੇ।
50 60 50% ਕਹਿ ਦਿੰਦੇ ਆ ਯਾਰ ਆਪਾਂ, 60 ਵੀ ਨਹੀਂ ਕਹਿੰਦੇ, 50% 60% ਯਾਨੀ ਟਾਇਰ ਇਹਦੇ ਹੈਗੇ ਆ ਦਰਸ਼ਕੋ। ਤੇ ਆਪਾਂ ਤੁਹਾਨੂੰ ਉਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਇਹ ਕੋਈ ਐਕਸੀਡੈਂਟ ਵਗੈਰਾ, ਕੋਈ ਟਚਿੰਗ ਫਟਿੰਗ?
ਵੀਰੇ, ਫਰੰਟ ਬੈਕ ਦੀ ਬਿਲਕੁਲ ਸੀਲਡ ਆ, ਮਾੜੇ ਮੋਟੇ ਇੱਕ ਅੱਧੇ ਪੱਲੇ ਦੀ ਟੱਚਿੰਗ ਹੋਊ ਜੇ ਹੋਈ ਹੋਈ, ਨਹੀਂ ਟੋਟਲੀ ਓਰੀਜਨਲ ਆ।
ਅੱਛਾ, ਬਾਕੀ ਪੂਰੀ ਓਰੀਜਨਲ ਆ।
ਹਾਂਜੀ ਹਾਂ।
ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਉਦਾਂ ਦਾ ਸਾਫ਼ ਪਈ ਆ। ਜੇ ਬੰਦੇ ਨੇ ਕਿਰਾਇਆ ਵੀ ਹੋਊਗਾ ਕੋਈ ਪੱਲਾ ਮੰਨ ਲਓ ਤਾਂ ਪਤਾ ਨਹੀਂ ਲੱਗਦਾ। ਚਲੋ ਮਾੜਾ ਮੋਟਾ ਹੁਣ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਕਿੰਨੀ ਆ ਤੁਹਾਨੂੰ ਵੀ ਪਤਾ ਹੋਇਆ ਜਾਂਦਾ। ਤੇ ਕਿੰਨੇ ਮਾਡਲ ਕਿੰਨੇ ਸਮੇਂ?
ਇਹ 10 ਮਾਡਲ ਆ ਜੀ।
2010 ਮਾਡਲ ਆ। ਆਹ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਉਧਰ।
ਹਾਂਜੀ, ਸਾਲ ਦਾ ਇੰਸ਼ੋਰ, ਪੇਪਰ ਸਾਰੇ ਪੂਰੇ ਆ।
ਅੱਛਾ
ਹਾਂਜੀ, 1,65,000 ਚ 9 ਕਰਾ ਕੇ ਦੇ ਦਾਂਗੇ।
ਠੀਕ ਆ, ਪੇਪਰ ਸਾਰੇ ਓਕੇ ਆ,
ਹਾਂਜੀ, ਸਾਲ ਦਾ ਇੰਸ਼ੋਰ ਵੀਰੇ।
ਸਾਲ ਦਾ 900 ਰੁਪਿਆ।
ਹਾਂਜੀ ਹਾਂ, ਵਿੱਚ ਆਰਸੀ ਟ੍ਰਾਂਸਫਰ ਕਰਾ ਕੇ 1,65,000।
ਇੱਕ ਲੱਖ ਉਹ 1,65,000 ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂਗੀ, ਪੂਰੀ ਵਧੀਆ ਗੱਡੀ ਆ। ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ। ਹੈ ਪੈਟਰੋਲ ਆ, ਪੈਟਰੋਲ ਡੀਜ਼ਲ ਦਾ ਹੁਣ ਕਿਹੜਾ ਕੋਈ ਬੜਾ ਫਰਕ ਆ,
ਹਾਂਜੀ, ਮਿਲਦੀ ਬਹੁਤ ਘੱਟ ਆ ਵੀਰ ਜੀ ਪੈਟਰੋਲ ਡਿਜ਼ਾਇਰ ਬਹੁਤ।
ਉਹੀ ਤਾਂ ਗੱਲ ਆ। ਇਹਦੀ ਲਾਈਫ ਵੀ ਜ਼ਿਆਦਾ ਆਉਂਦੀ ਆ ਕਿ ਨਹੀਂ, ਬਾਕੀ ਮੇਨਟੇਨੈਂਸ ਘੱਟ ਹੁੰਦਾ ਇਹਦਾ ਡੀਜ਼ਲ ਨਾਲੋਂ, ਡੀਜ਼ਲ ਗੱਡੀ ਦਾ।
ਹਾਂਜੀ ਹਾਂ, ਹਾਂਜੀ, ਖਰਚਾ ਬਹੁਤ ਘੱਟ ਆ ਜੀ।
ਉਹੀ ਤਾਂ ਗੱਲ ਆ। ਤੇ 1,65,000 ਦੀ ਮਿਲ ਜੂ ਦਰਸ਼ਕੋ ਤੁਹਾਨੂੰ ਇਹ। ਡਿਜ਼ਾਇਰ 'ਚ ਬੈਠਣ ਵਾਲੇ ਹੋ ਜਾਣਗੇ ਉਹ, ਆਮ ਸ਼ੂਗਰੀ ਜਾਊਗੀ ਕਿਰਾਂ ਵੀ ਲਿਆਂਦੀ ਡਿਜ਼ਾਇਰ।
ਸਹੀ ਗੱਲ ਹੈ।
ਗੁਆਂਢੀਆਂ ਨੇ ਤਾਂ ਕਹਿਣਾ ਕਿਉਂਕਿ ਵੀ ਜਮੇ ਪਈ ਨਵੀਂ ਵਰਗੀ ਆ ਨਾ।
ਨਹੀਂ, ਜਮਾਂ ਹੀ ਸਾਫ ਸੁਥਰੀ ਆ ਜੀ
ਹਾਂ ਹਾਂ, ਇਹ ਗੱਡੀਆਂ ਸਾਫ ਸੁਥਰੀਆਂ ਦੁਨੀਆਂ ਲੈ ਕੇ ਕਿੱਥੋਂ ਆਉਣਾ ਮੈਨੂੰ ਇਹ ਦੱਸ ਪਹਿਲਾਂ।
ਵੀਰੇ। ਆਪਾਂ ਉਹ ਕੰਮੇ ਨਹੀਂ ਕਰਦੇ ਵੀ ਵੱਡੀਆਂ ਟੁੱਟੀਆਂ ਜਿਹੀਆਂ ਲਿਆ ਕੇ ਜੋੜ ਜੋੜ ਵੇਚੀ ਚੱਲੋ।
ਹਾਂ
ਹਾਂਜੀ ਹਾਂਜੀ ਹਾਂ।
ਹਾਂ, ਸਹੀ ਗੱਲ ਆ। ਤੇ ਆਹ ਦਰਸ਼ਕੋ ਥਾਣਾ ਸਾਹਮਣੇ ਤੁਹਾਨੂੰ ਇੱਧਰ ਮੈਂ ਦਿਖਾ ਦਈਏ, ਥਾਣੇ ਦੇ ਯਾਨੀ ਮਲੌਦ ਦਾ ਥਾਣਾ ਪੁੱਛ ਕੇ ਆ ਜਾਇਓ ਤੁਸੀਂ। ਥਾਣੇ ਵਾਲੇ ਤੇ ਆਪੋਜੀਟ ਇੱਧਰਲੇ ਪਾਸੇ ਆਪਣੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ ਦੋਨੋਂ ਸਾਈਡ ਰੋਡ ਦੇ।
ਤੇ ਆ
ਲਾਸਟ ਤੇ ਮਰੂਤੀ, ਇਹ ਗੱਡੀ ਦੀ ਕਿਸੇ ਟਾਈਮ ਇੰਨੀ ਚੜਾਈ ਦੀ, ਚਮਕੀਲੇ ਦਾ ਗਾਣਾ ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ, ਜਦ ਅਸੀਂ ਛੋਟੇ ਛੋਟੇ ਹੁੰਦੇ ਸੀ।
ਵੀਰੇ, ਇਹ ਗੱਡੀ ਦੇ ਵਿੱਚ ਇੱਕ ਹੋਰ ਵੀ ਖਾਸੀਅਤ ਆ, ਇਹ 2004 ਮਾਡਲ ਆ।
ਹਾਂ ਠੀਕ ਆ,
ਇਹ 38,000 ਕਿਲੋਮੀਟਰ ਚੱਲੀ ਆ। ਇਹਦੇ ਟਾਇਰ ਵੀ 2004 ਮਾਡਲ ਦੀ ਨੇ, ਨਾਲ ਦੇ ਟਾਇਰ ਨੇ ਵੀਰੇ।
ਨਾਲ ਦੇ ਹੀ
38,000 ਚੱਲੀ ਆ।
ਇਹ ਬੰਦੇ ਨੇ ਫਿਰ ਚਲਾਈ ਨਹੀਂ ਹੋਣੀ ਮੈਨੂੰ ਲੱਗਦਾ।
ਸਹੀ ਬਾਤ, ਸਾਰ ਟੋਟਲੀ ਓਰੀਜਨਲ ਆ ਵੀਰੇ, ਸਿਰਫ 38,000, 02 ਇੰਜਣ ਆ, ਏਸੀ ਆ।
ਹਾਂ ਹਾਂ ਹਾਂ, 2000
ਹਾਂਜੀ ਹਾਂ, ਚਾਰੇ ਟਾਇਰ ਵੀਰੇ ਇਹਦੇ 4 ਮਾਡਲ ਦੇ ਨੇ।
ਯਾਰ ਕਮਾਲ ਹੋ ਗਈ ਆ ਤਾਂ ਮੈਨੂੰ ਗੱਲ ਦੱਸ ਕੇ ਵੀ ਨਾਲ ਦੇ ਟਾਇਰ ਨੇ।
ਹਾਂਜੀ ਹਾਂ, ਨਹੀਂ ਅਗਲਾ ਕਹਿੰਦਾ 38,000 ਚੱਲੀ ਆ, ਟਾਇਰ ਪਏ ਹੋਏ ਨੇ, ਟਾਇਰ ਵੀ ਵੀਰੇ ਨਾਲ ਦੇ ਨੇ।
ਉਹੀ ਤਾਂ ਗੱਲ ਆ, ਦੇਖ ਲਓ ਦਰਸ਼ਕੋ ਕਮਾਲ ਹੋ ਗਈ। ਇਹ ਨੌ ਕਹਿੰਦੇ ਪਹਿਲੇ ਹੀ ਆ।
ਪਹਿਲੇ ਨੌ ਆ ਵੀਰੇ, 38,000 ਚੱਲੀ ਆ, ਚਾਰੇ ਟਾਇਰ 2004 ਦੇ ਨੇ, ਕੋਈ ਪੀਸ ਪੇਂਟ ਨਹੀਂ ਹੈਗਾ, ਏਸੀ ਹੈਗਾ, 0 ਹਾਂ 02 ਇੰਜਣ ਆ।
ਠੀਕ ਆ, ਹਾਂ ਹਾਂ, ਏਸੀ ਵੀ ਆ ਫੇਰ ਤਾਂ।
ਹਾਂਜੀ
ਦਰਸ਼ਕੋ ਦੇਖ ਲਓ ਮਰੂਤੀ, ਇਹ ਹੈ ਜੀ ਤੁਹਾਨੂੰ ਮਿਲਣੀ ਨਹੀਂ ਹੈਗੀ ਕਿਤੋਂ। ਏਸੀ ਹੈਗਾ ਵਿੱਚ, ਹੀਟਿੰਗ ਸਿਸਟਮ ਹੈਗਾ ਤੇ ਵਿੱਚੋਂ ਹਾਲਤ ਵੀ ਵਧੀਆ। ਤੇ ਚੱਲ ਇਹ ਤਾਂ ਹੁਣ ਮਾੜਾ ਮੋਟਾ ਸੀਟਾਂ ਦੇ ਤੁਹਾਨੂੰ ਕਵਰ ਚੜਾਉਣੇ ਪੈਣੇ ਆ, ਅਗਲੇ ਨੇ ਜ਼ਿਆਦਾ ਚਲਾਉਂਦਾ ਹੀ ਨਹੀਂ ਦੀ ਅਗਲਾ, ਉਨੀ ਚਲੋ ਜਿਹੜਾ ਕੋਈ ਬੰਦਾ ਚਲਾਉਂਦਾ ਵੀ ਉਹ ਫਿਰ ਚਮਕਾ ਕੇ ਰੱਖਦਾ, ਤੁਹਾਨੂੰ ਪਤਾ ਹੀ ਆ ਕਿ ਨਹੀਂ।
ਹਾਂਜੀ,
ਤੇ 2004 ਮਾਡਲ ਆ, ਮੈਂ ਕਹਿੰਦਾ 4 ਤੋਂ ਬਾਅਦ ਤਾਂ ਬੰਦੇ ਹੋ ਗਈਆਂ ਦੀ ਆਉਣੀਆਂ, 6 ਚੋਂ ਹੀ ਆ ਬੰਦਾ।
4 ਜੀ। ਇਹ 6 ਚ ਬੰਦ ਹੋਈ ਆ ਜੀ। ਹਾਂਜੀ, ਉਸ ਤੋਂ ਬਾਅਦ ਫੇਰ ਆਉਣ ਲੱਗੀ ਸੀ ਦੁਬਾਰਾ।
ਅੱਛਾ, ਤੇ ਮੈਂ ਬਾਹਰ ਚਲਾ ਗਿਆ ਸੀ ਨਾ, ਮੈਨੂੰ ਤਾਂ ਨਹੀਂ ਪਤਾ ਹੈਗਾ 4 ਤੋਂ ਬਾਅਦ।
ਹਾਂ, ਹਾਂਜੀ ਹਾਂ।
ਤੇ ਇਹ ਸਮੇਂ ਆਪਾਂ ਕਿੱਥੋਂ ਤੱਕ ਦੇਣੀ ਆ?
ਇਹ ਵੀਰੇ 45,000 ਰੁਪਏ ਦੀ ਦੇ ਦਾਂਗੇ।
ਹਾਂ
ਹਾਂ, ਇਹਦੇ ਪਰ ਡਿਸਕਾਊਂਟ ਕੋਈ ਨਹੀਂ, ਕੱਲ ਨੂੰ ਬੰਦਾ ਆ ਕੇ ਕਹੇ ਮੈਂ ਇਹ ਤੇ 10,000 ਡਿਸਕਾਊਂਟ ਲੈਣਾ।
ਹਾਂ ਹਾਂ, ਇਹਦੇ 10,000 ਦਾ ਡਿਸਕਾਊਂਟ ਨਹੀਂ ਦਰਸ਼ਕੋ। ਚਲ ਐਂ ਕਰੀ, ਇਹਦੇ 1000 1500 ਦਾ ਦੇ ਦੀ
ਜਾਂ 5000 ਦੇ ਦਾਂਗੇ ਯਾਰ, ਹੋਰ ਦੱਸ।
ਮੇਰੇ ਕਰਕੇ ਦੇ ਦੀ, ਠੀਕ ਆ ਤੂੰ?
5000 ਦੇ ਦਾਂਗੇ ਵੀਰੇ, 5000 ਦੇ ਦਾਂਗੇ।
ਹਾਂ, ਫਿਰ ਵੀ ਆਪਣੇ ਜਿਹੜੇ ਵੀਵਰ ਨੇ ਕਹਿਣ ਨਾ ਕਿ ਨਹੀਂ, ਆਪਣੇ ਨਾਲ ਜੁੜੇ ਰਹਿਣ ਕਿ ਨਹੀਂ, ਤੇਰੇ ਕਰਕੇ 5000 ਦਾ ਦੇ ਦੀ।
ਹਾਂਜੀ ਹਾਂ, ਹਾਂਜੀ ਹਾਂ,
ਚੱਲ ਮੈਂ ਤਾਂ 1500 ਦਾ ਹੀ ਕਿਹਾ ਸੀ, ਦਬੀਰ ਕਹਿੰਦਾ ਮੈਂ 5000 ਦਾ ਦੇ ਦੂੰ ਤੇਰੇ ਕਰਕੇ।
ਕੋਈ ਚੱਕਰ ਨਹੀਂ
ਹੋਰ ਦੱਸ। ਤੇ ਹੋਰ ਲਾਸਟ ਤੇ ਜਾਂਦੀ ਹੋਏ ਕਿਸਾਨ ਆਪਣਾ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋਵੇਂ ਕੁਛ?
ਵੀਰੇ। ਗੱਲ ਪਤਾ ਕੀ ਆ, ਆਓ ਆਪਾਂ ਕਹਿੰਦੇ ਆ ਇੱਕ ਵਾਰ ਆਉਂਗੇ ਆਪਣੇ ਕੋਲੇ ਦੁਬਾਰਾ ਆਉਂਗੇ।
ਠੀਕ ਹੈ।
ਹਾਂਜੀ ਹਾਂ, ਨਾ ਤਾਂ ਆਪਾਂ ਕੋਈ ਐਕਸੀਡੈਂਟ ਗੱਡੀ ਵੇਚਦੇ ਆ, ਨਾ ਕੋਈ ਕਾਗਜ਼ ਪੱਤਰਾਂ ਦੀ ਟੈਨਸ਼ਨ ਆ।
ਹਾਂ
ਸਿੱਧੀ ਗੱਡੀ ਲੈ ਕੇ ਜਾਂਦੇ ਹੋ, 15 ਦਿਨ ਬਾਅਦ ਆਰਸੀ ਤੁਹਾਡੇ ਘਰੇ ਆਊ।
ਠੀਕ ਆ।
ਹਾਂਜੀ ਹਾਂ,
ਆਰਸੀ ਤੁਸੀਂ ਇਹ ਤੋਂ ਆਪਣਾ ਕੋਰੀਅਰ ਕਰ ਦੇਣਾ ਮੰਨ ਲਾ,
ਆਰਸੀ ਵੀਰੇ ਸਿੱਧੀ ਆਉਂਦੀ ਉਹ ਘਰੇ ਆ ਹੁਣ।
ਆਉਂਦੀ ਉਹ ਘਰੇ ਆ। ਠੀਕ ਆ।
ਹਾਂਜੀ ਹਾਂ, ਬਾਕੀ ਜਿਵੇਂ ਲੋਨ ਕਰਾਉਣਾ ਵੀਰ ਨੇ, ਲੋਨ ਵੀ ਕਰਾ ਦਿੰਦੇ ਆ ਆਪਾਂ।
ਹਾਂ ਹਾਂ, ਅੱਛਾ ਠੀਕ ਆ।
ਹਾਂਜੀ ਹਾਂ,
ਜੇ ਕਿਸੇ ਨੇ ਲੋਨ ਕਰਾਉਣਾ ਉਹ ਵੀ ਆਪਾਂ ਕਰਾ ਦਿੰਦੇ ਆ।
ਹਾਂਜੀ ਹਾਂ
ਤੇ ਗੱਡੀ ਇੱਥੋਂ ਆਪਾਂ ਨੂੰ ਨਾਮ ਕਰਾ ਕੇ ਆਪਾਂ ਅਗਲੇ ਨੂੰ ਦਿੰਨੇ ਆ।
ਵੀਰੇ, ਹਾਂ ਗੱਡੀ ਵੀਰੇ ਨਾਮ ਕਰਾ ਕੇ।
ਠੀਕ ਆ, ਠੀਕ ਆ।
ਹਾਂਜੀ ਹਾਂ, ਇੰਜਣ ਗੇਅਰ ਦੀ ਵੀਰੇ ਫੁੱਲ ਗਾਰੰਟੀ ਆ, ਆਪਾਂ ਹਰੇਕ ਗੱਡੀ ਦੀ 6 ਮਹੀਨੇ ਦੀ ਲਿਖ ਕੇ ਦੇ ਦਾਂਗੇ।
ਇੰਜਣ ਗੇਅਰ ਦੀਆਂ ਗੱਡੀਆਂ ਓਕੇ ਹੋਣਗੀਆਂ। ਹਾਂ ਹਾਂ
ਉਹ ਬੰਦੇ ਤੇ ਡਿਪੈਂਡ ਕਰਦਾ ਜੇ ਸਰਵਿਸ ਨਹੀਂ ਕਰਾਉਣੀ ਜਾ ਕੇ। ਹਾਂਜੀ ਹਾਂ, ਹਾਂ ਮੀਟਰ ਬੈਕ ਦੀ ਗਾਰੰਟੀ, ਇੰਜਣ ਗੇਅਰ ਦੀ ਗਾਰੰਟੀ।
ਹਾਂ, ਸਹੀ ਗੱਲ ਆ। ਹਾਂ ਠੀਕ ਆ, ਠੀਕ ਆ।
ਹਾਂਜੀ ਹਾਂ,
ਤੇ ਚੱਲ ਬਹੁਤ ਬਹੁਤ ਧੰਨਵਾਦ ਤੇਰਾ ਆਪਣਾ ਜਾਣਕਾਰੀ ਸਾਂਝੀ ਕਰਨ ਲਈ।
ਓਕੇ ਵੀਰ ਜੀ, ਧੰਨਵਾਦ। ਹਾਂਜੀ।
ਦਰਸ਼ਕੋ ਦੇਖ ਲਓ, ਵੀਰ ਕੋਲ 7-8 ਗੱਡੀਆਂ ਖੜੀਆਂ ਨੇ, ਯਾਨੀ ਵਧੀਆ ਗੱਡੀਆਂ ਹੁੰਦੀਆਂ ਨੇ। ਪਹਿਲਾਂ ਅਸੀਂ ਘਰੇ ਹੀ ਕਰਦਾ ਹੁੰਦਾ ਸੀ ਕੰਮ, ਮੈਂ ਵੀ ਇਹਦੇ ਨਾਲ ਕਰਦਾ ਰਿਹਾ ਥੋੜਾ ਕੁ ਚਿਰ, ਤੇ ਮੇਰੀਆਂ ਹੋਰ ਥੋੜੀਆਂ ਜਿਹੀਆਂ ਮਜਬੂਰੀਆਂ ਸੀ, ਤੇ ਤਾਂ ਸਾਨੂੰ ਲੋਕਾਂ ਨੇ ਕਿਹਾ ਵੀ ਤੁਸੀਂ ਬਾਹਰ ਕਰੋ ਜਾ ਕੇ, ਘਰੇ ਲੋਕ ਗਾਹਕ ਇੰਨਾ ਆਉਂਦਾ ਨਹੀਂ ਸੀ। ਇਹ ਇੱਥੇ ਡੀਲਰ ਵਾਲਾ ਕੰਮ ਨਹੀਂ ਹੈਗਾ, ਬਸ ਇੱਕ ਦੁਕਾਨ ਹੈ ਯਾਨੀ ਰੋਡ ਤੇ ਕਰ ਲਈ ਆਪਾਂ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜਿਹੜਾ ਸਬਸਕ੍ਰਾਈਬ ਕਰਕੇ ਆਊਗਾ ਉਹਨੂੰ 10,000 ਦਾ ਡਿਸਕਾਊਂਟ ਮਿਲੂਗਾ। ਨਾਲੇ ਆਪਾਂ ਨੂੰ ਫੇਸਬੁੱਕ ਤੇ ਫੋਲੋ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ, ਵੀਡੀਓ ਆਪਣੀ ਦਿਖਾਊਗਾ ਇਹਨੂੰ ਸਮਰ ਨੂੰ। ਤੇ ਹੁਣ ਦੇ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।